ਗੁਰ ਗਮ ਗਿਆਨਾ, ਜੋ ਦੀਸੈ ਤੁਝ ਮਾਹੇ ਸਮਾਨਾ। ਨਾਨਕ ਨੀਚ ਵਿਖਿਆ ਦਰ ਜਾਚੈ, ਮੈਂ ਦੀਜੈ ਨਾਮ ਵਡਾਈ। ਮਾਰੂ ਮਹਲਾ ਪਹਿਲਾ। ਆਪੇ ਧਰਤੀ ਧੌਲ ਆਕਾਸੰ, ਆਪੇ ਸਾਚੇ ਗੁਣ। ਜਤੀ ਸਤੀ ਸੰਤੋਖੀ ਆਪੇ ਆਪੇ ਕਾਰ ਕਮਾਈ। ਜਿਸ ਕਰਨਾ ਸੋ ਕਰ ਕਰ ਵੇਖੈ, ਕੋਇ ਨ ਮੇਟੈ ਸਾਚੇ ਲੇਖੈ। ਆਪੇ ਕਰੇ ਕਰਾਏ, ਆਪੇ ਆਪੇ ਦੇ ਵਡਿਆਈ। ਪੰਚ ਚੋਰ ਚੰਚਲ ਚਿਤ ਚਾਲੈ, ਪਰ ਕਰ ਜੋ ਹੈ ਘਰ ਨਹੀਂ ਭਾਲੇ। ਕਾਇਆ ਨਗਰ ਟਹੇ ਟਹਿ ਢੇਰੀ, ਬਿਨ ਸਬਦੇ ਪਤ ਜਾਈ ਹੈ। ਗੁਰ ਤੇ ਬੂਝੈ ਤ੍ਰਿਭੁਵਨ ਸੂਝੈ, ਮਨਸਾ ਮਾਰ ਮਨੇ ਸਿਉ ਲੂਝੈ। ਜੋ ਤੁਧ ਸੇਵੇ ਸੇ ਤੁਧ ਹੀ ਜੇਹ, ਨਿਰਭਉ ਬਾਲ ਸੁਖਾਈ। ਆਪੇ ਸੁਰਗ ਮਛ ਪਇਆਲਾ, ਆਪੇ ਜੋਤ ਸਰੂਪੀ ਬਾਲਾ। ਜਟਾ ਬਿਗਟ ਬਿਕਰਾਲ ਸਰੂਪੀ, ਰੂਪ ਨ ਰੇਖਿਆ ਕਾਈ ਹੈ। ਵੇਦ ਕਤੇਬੀ ਭੇਦ ਨ ਜਾਤਾ, ਨਾ ਤਿਸ ਮਾਤ ਪਿਤਾ ਸੁਤ ਭਰਾਤਾ। ਸਗਲੇ ਸੈਲ ਉਪਾਏ ਸਮਾਏ, ਲਾਖਣ ਲਖਣਾ ਜਾਈ ਹੈ। ਕਰ ਕਰ ਥਾਕੀ ਮੀਤ ਕਨੇਰੇ, ਕੋਈ ਨ ਕਾਟੈ ਅਵਗੁਣ ਮੇਰੇ। ਸੁਰ ਨਰ ਨਾਥ ਸਾਹਿਬ ਸਭਨਾ ਸਿਰ, ਭਾਏ ਮਿਲੇ ਭਉ ਜਾਈ ਹੈ। ਭੂਲੇ ਚੂਕੇ ਮਾਰਗ ਪਾਵੈ, ਆਪ ਭਲਾਏ ਤੁਹੈ ਸਮਝਾਵੇ। ਬਿਨਾਵੇ ਮੈਂ ਅਵਰ ਨ ਦੀਸੈ, ਨਾਵੋ ਗਤ ਮਿਤ ਪਾਈ ਹੈ। ਗੰਗਾ ਜਮਨਾ ਕੇਲ ਕੇਦਾਰਾ, ਕਾਂਸੀ ਕਾਂਤੀ ਪੁਰੀ ਦੁਆਰਾ। ਗੰਗਾ ਸਾਗਰ ਬੇਣੀ ਸੰਗਮ, 68 ਅੰਕ ਸਮਾਈ। ਆਪੇ ਸਿੱਧ ਸਾਧਕ ਵਿਚਾਰੀ, ਆਪੇ ਰਾਜਨ ਪੰਚਾਕਾਰੀ। ਤਖਤ ਵੈਦਲੀ ਪ੍ਰਭ ਆਪੇ, ਭਰਮ ਭੇਦ ਭਉ ਜਾਈ। ਆਪੇ ਕਾਜੀ ਆਪੇ ਮੁੱਲਾ, ਆਪੇ ਭੁੱਲਣ ਕਬਹੂ ਭੁੱਲਾ। ਆਪੇ ਮਿਹਰ ਦਇਆ ਪਤ ਦਾਤਾ, ਨਾ ਕਿਸੇ ਕੋ ਬੈਰਾਈ।
ਜਿਸ ਬਖਸੇ ਤਿਸ ਦੇ ਵਡਿਆਈ, ਸਭਸੇ ਦਾਤਾ ਤਿਲ ਨਾ ਤਮਾਈ। ਪਰਪੁਰਤਾ ਰਹਿਆ ਨੇ ਕੇਵਲ, ਗੁਪਤ ਪ੍ਰਗਟ ਸਭ ਠਾਈ। ਕਿਆ ਸਲਾਹੀ ਅਗਮੀ ਅਪਾਰੈ, ਸਾਚੇ ਸਿਰਜਣਹਾਰ ਮੁਰਾਰੈ। ਜਿਸਨੋ ਨਦਰ ਕਰੇ ਤਿਸ ਮੇਲੇ, ਮੇਲ ਮਿਲੈ ਮੇਲਾਈ। ਬ੍ਰਹਮਾ ਵਿਸ਼ਨ ਮਹੇਸ਼ ਦੁਆਰੈ, ਉਬੇ ਸੇਵੇ ਲਾਖੇ ਅਪਾਰੈ। ਹੋਰ ਕੇਤੀ ਦਰ ਦੀਸੈ ਬਿਲ ਲਾਦੀ, ਮੈਂ ਗਣਤ ਨ ਆਵੈ ਕਾਈ। ਸਾਚੀ ਕੀਰਤ ਸਾਚੀ ਬਾਣੀ, ਹੋਰ ਨ ਦੀਸੈ ਵੇਦ ਪੁਰਾਣੀ। ਪੂੰਜੀ ਸਾਚ ਸੱਚੇ ਗੁਣ ਗਾਵਾਂ, ਮੈਂ ਤਰ ਹੋਰ ਨ ਕਾਈ। ਜੋ ਜੋ ਸਾਚਾ ਹੈ ਭੀ ਹੋਸੀ, ਕੌਣ ਨ ਮੂਆ ਕੌਣ ਨਾ ਮਰਸੀ। ਨਾਨਕ ਨੀਚ ਕਹੇ ਬੇਨੰਤੀ, ਦਰ ਦੇਖੋ ਲਿਵ ਲਾਈ। ਮਾਰੂ ਮਹਲਾ ਪਹਿਲਾ। ਦੂਜੀ ਦੁਰਮਤਿ ਅੰਨੀ ਬੋਲੀ, ਕਾਮ ਕ੍ਰੋਧ ਕੀ ਕੱਚੀ ਚੋਲੀ। ਘਰ ਵਰ ਸਹਿਜ ਨ ਜਾਣੈ ਛੋਹਰ, ਬਿਨ ਪਿਰ ਨੀਂਦ ਨ ਪਾਈ ਹੈ। ਅੰਤਰ ਅਗਨ ਜਲੇ ਪੜਕਾਰੇ, ਮਨ ਮੁਖ ਤੱਕੇ ਕੁੰਡਾਂ ਚਾਰੇ। ਬਿਨ ਸਤਿਗੁਰ ਸੇਵੇ ਕਿਉ ਸੁਖ ਪਾਈਐ, ਸਾਚੈ ਹਾਥ ਵਡਾਈ ਹੈ। ਕਾਮ ਕ੍ਰੋਧ ਅਹੰਕਾਰ ਨਿਵਾਰੇ, ਤਸਕਰ ਪੰਜ ਸ਼ਬਦ ਸੰਘਾਰੇ। ਗਿਆਨ ਖੜਗ ਲੈ ਮਨ ਸਿਉ ਲੂਝੈ, ਮਨਸਾ ਮਣੇ ਸਮਾਈ ਹੈ। ਮਾ ਕੀ ਰਗਤ ਪਿਤਾ ਬਿਦ ਧਾਰਾ, ਮੂਰਤ ਸੂਰਤ ਕਰ ਅਪਾਰਾ। ਜੋਤ ਦਾਤ ਜੇਤੀ ਸਭ ਤੇਰੀ, ਤੂੰ ਕਰਤਾ ਸਭ ਠਾਈ ਹੈ। ਤੁਝ ਹੀ ਕੀਆ ਜੰਮਣ ਮਰਨਾ, ਗੁਰ ਤੇ ਸਮਝ ਪੜੀ ਕਿਆ ਡਰਨਾ। ਤੂੰ ਦਇਆਲ ਦਇਆ ਕਰ ਦੇਖੈ, ਦੁਖ ਦਰਦ ਸਰੀਰ ਹੋ ਜਾਈ ਹੈ। ਨਿਜ ਘਰ ਬੈਸ ਰਹੇ ਪਉ ਖਾਇਆ, ਧਾਵਤ ਰਾਖੇ ਠਾਕੁਰ ਹਾਇਆ। ਕਮਲ ਬਿਗਾਸ ਹਰੇ ਸਰ ਸੁਬਰ, ਆਤਮ ਰਾਮ ਸਖਾਈ ਹੈ। ਮਰਨ ਲਿਖਾਏ ਮੰਡਲ ਮੈਂ ਆਏ, ਕਿਉ ਰਹੀਐ ਚਲਣਾ ਪਰਥਾਏ। ਸੱਚਾ ਅਮਰ ਸੱਚੇ ਅਮਰਾਪੁਰ, ਸੋ ਸਚ ਮਿਲੈ ਵਡਾਈ। ਆਵ ਪਾਇਆ ਜਗਤ ਸੁਭਾਇਆ, ਜਿਨ ਸਿਰਿਆ ਤਿਨ ਧੰਦੈ ਲਾਇਆ।
ਸੱਚੈ ਉਪਰ ਅਵਰ ਨ ਦੀਸੈ, ਸਾਚੇ ਕੀਮਤ ਪਾਈ ਹੈ। ਐਥੇ ਗੋਇਲੜਾ ਦਿਨ ਚਾਰੇ, ਖੇਲ ਤਮਾਸਾ ਧੁੰਦੂਕਾਰੇ। ਬਾਜੀ ਖੇਲ ਗਏ ਬਾਜੀਗਰ, ਜਿਉ ਨਿਸਪਣੇ ਪਖਲਾਈ ਹੈ। ਤਿਨ ਕਾ ਤਖਤ ਮਿਲੀ ਵਡਿਆਈ, ਨਿਰਭਉ ਮਨ ਵਸਿਆ ਲਿਵ ਲਾਈ। ਖੰਡੀ ਬ੍ਰਹਮੰਡੀ ਪਤਾਲੀ ਪੁਰੀ, ਤ੍ਰਿਭੁਵਨ ਤਾੜੀ ਲਾਈ ਏ। ਸਾਚੀ ਨਗਰੀ ਤਖਤ ਸੁਚਾਵਾ, ਗੁਰਮੁਖ ਸਾਚ ਮਿਲੈ ਸੁਖ ਪਾਵਾ। ਸਾਚੇ ਸਾਚੈ ਤਖਤ ਵਡਾਈ, ਹਉਮੈ ਗਣਤ ਗਵਾਈ ਏ। ਗਣਤ ਗਣੀਐ ਸਹਿ ਸਾਜੀਐ, ਕਿਉ ਸੁਖ ਪਾਵੈ ਦੂਐ ਤੀਐ। ਨਿਰਮਲ ਏਕ ਨਿਰੰਜਨ ਦਾਤਾ, ਗੁਰ ਪੂਰੇ ਤੇ ਪਤ ਪਾਈ ਏ। ਜੁਗ ਜੁਗ ਵਿਰਲੀ ਗੁਰਮੁਖ ਜਾਤਾ, ਸਾਚਾ ਰਵ ਰਹਿਆ ਮਨ ਰਾਤਾ। ਤਿਸ ਕੀ ਓਟ ਗਈ ਸੁਖ ਪਾਇਆ, ਮਨ ਤਨ ਮੈਲ ਨ ਕਾਈ ਏ। ਜੀਵ ਰਸਾਇਣ ਸਾਚੈ ਰਾਤੀ, ਹਰ ਪ੍ਰਭ ਸੰਗੀ ਭਉ ਨਾ ਭਰਾਤੀ। ਸਰਵਣ ਸਰੋਤ ਰਜੇ gurbani, ਜੋਤੀ ਜੋਤ ਮਿਲਾਈ। ਰਖ ਰਖ ਪੈਰ ਤਰੇ ਪਉ ਧਰਣਾ, ਜਤ ਕਤ ਦੇਖੋ ਤੇਰੀ ਸਰਣਾ। ਦੋ ਸੁਖ ਦੇਹ ਤੂੰ ਹੈ ਮਨ ਭਾਵੈ, ਤੁਝ ਹੀ ਸਿਉ ਬਣ ਆਈ ਏ। ਅੰਤ ਕਾਲ ਕੋ ਬੇਲੀ ਨਾਹੀ, ਅੰਤ ਕਾਲ ਕੋ ਬੇਲੀ ਨਾਹੀ, ਗੁਰਮੁਖ ਜਾਤਾ ਤੁਧ ਸਲਾਹੀ। ਨਾਨਕ ਨਾਮ ਰਤੇ ਬੈਰਾਗੀ, ਨਿਜ ਕਰ ਤਾੜੀ ਲਾਈ ਏ। ਮਾਰੂ ਮਹਲਾ ਪਹਿਲਾ। ਆਦਿ ਜੁਗਾਦਿ ਅਪਰੇ ਅਪਾਰੇ, ਆਦਿ ਨਿਰੰਜਨ ਖਸਮਾਂ ਮਾਰੇ। ਸਾਚੇ ਜੋਗ ਜੁਗਤ ਵਿਚਾਰੀ, ਸਾਚੇ ਤਾੜੀ ਲਾਈ ਏ। ਕੇਤੜਿਆਂ ਕੇਤੜਿਆ ਜੁਗ ਧੁੰਦੂਕਾਰੇ, ਤਾੜੀ ਲਾਈ ਸਿਰਜਣਹਾਰੈ। ਸੱਚ ਨਾਮ ਸੱਚੀ ਵਡਿਆਈ, ਸਾਚੇ ਤਖਤ ਵਡਾਈਏ। ਸਾਜੋ ਸਤ ਸੰਤੋਖ ਸਰੀਰਾ, ਸਤ ਸਤ ਵਰਤੇ ਗੈਰ ਗਵੀਰਾ। ਸੱਚਾ ਸਹਿ ਸੱਚ ਪਰਖੈ, ਸਾਚੇ ਹੁਕਮ ਚੁਲਾਈਏ। ਸਤ ਸੰਤੋਖੀ ਸਤਿਗੁਰ ਪੂਰਾ, ਗੁਰ ਕਾ ਸ਼ਬਦ ਮਨੇ ਸੋ ਸੂਰਾ। ਸਾਚੀ ਦਰਗਹਿ ਸਾਜ ਨਿਵਾਸਾ, ਮਾਨੇ ਹੁਕਮ ਰਜਾਈ ਏ।
ਸਾਜੋ ਸਾਜ ਕਹੇ ਸਭ ਕੋਈ, ਸੱਚ ਵਰਤੈ ਸਾਚਾ ਸੋਈ। ਮਨਮੁਖ ਸਾਜ ਭਰਮ ਬਹੁ ਭੰਜਨ, ਗੁਰਮੁਖ ਸਾਜ ਸੁਖਾਈ। ਤ੍ਰੇਤੇ ਧਰਮ ਕਲਾ ਇਕ ਚੁਕੀ, ਤੀਨ ਚਰਨ ਇਕ ਦੁਬਦਾ ਸੁਕੀ। ਗੁਰਮੁਖ ਹੋਇ ਸੋ ਸਾਚ ਵਖਾਣੈ, ਮਨਮੁਖ ਪਚੇ ਅਵਾਈਏ। ਮਨਮੁਖ ਕਦੇ ਨ ਦਰਗਹਿ ਸੀਜੈ, ਬਿਨ ਸਬਦੇ ਕਿਉ ਅੰਤਰ ਰੀਝੈ। ਬਾਧੇ ਆਵੇ ਬਾਧੇ ਜਾਵੈ, ਸੋਝੀ ਬੂਝ ਨ ਕਾਈ ਹੇ। ਦਇਆ ਦੁਆਪਰ ਅੱਧੀ ਹੋਈ, ਗੁਰਮੁਖ ਵਿਰਲਾ ਚੀਨੈ ਕੋਈ। ਦੋਇ ਪਗ ਧਰਮ ਤਰੇ ਤਰਣੀ ਤਰ, ਗੁਰਮੁਖ ਸਾਚ ਤਥਾਈ ਹੇ। ਰਾਜੇ ਧਰਮ ਕਰੇ ਪਰਥਾਏ, ਆਸਾ ਬੰਦੇ ਦਾਨ ਕਰਾਏ। ਰਾਮ ਨਾਮ ਬਿਨ ਮੂਤ ਨ ਹੋਈ, ਥਾਕੇ ਕਰਮ ਕਮਾਈ ਹੇ। ਕਰਮ ਧਰਮ ਕਰ ਮੂਤ ਮੁਗਾਹੀ, ਮੁਕਤ ਪਦਾਰਥ ਸ਼ਬਦ ਸਲਾਹੀ। ਬਿਨ ਗੁਰ ਸਬਦੇ ਮੂਤ ਨ ਹੋਈ, ਪ੍ਰਪੰਚ ਕਰ ਪਰਮਾਈ ਹੇ। ਮਾਇਆ ਮਮਤਾ ਛੋਡੀ ਨਾ ਜਾਈ, ਤੇ ਸੂਟੇ ਸਚ ਕਾਰ ਕਮਾਈ। ਐਣ ਸੁਭਗਤ ਰਤੀ ਵਿਚਾਰੀ, ਠਾਕੁਰ ਸਿਓ ਬਣ ਆਈ ਏ। ਇਕ ਜਪ ਤਪ ਕਰ ਕਰ ਤੀਰਥ ਨਾਵੈ, ਜਿਉ ਤੁਧ ਭਾਵੈ ਤਿਵੈ ਚਲਾਵੈ। ਹਠ ਨਿਗ੍ਰਹਿ ਅਪਤੀ ਨ ਭੀਜੈ, ਬਿਨ ਹਰ ਗੁਰ ਕਿਨ ਸੁਖ, ਬਿਨ ਹਰ ਗੁਰ ਕਿਨ ਪਤ ਪਾਈਏ। ਕਲੀ ਕਾਲ ਮੈਂ ਇਕ ਕਲ ਰਾਖੀ, ਬਿਨ ਗੁਰ ਪੂਰੈ ਕਨੈ ਨ ਭਾਖੀ। ਮਨ ਮਨ ਕੂੜ ਵਰਤੇ ਵਰਤਾਰਾ, ਬਿਨ ਸਤਿਗੁਰ ਪਰਮ ਨ ਜਾਈਏ। ਸਤਿਗੁਰ ਵੇ ਪਰਵਾਹੁ ਸਿਰੰਦਾ, ਨਾ ਜਮ ਕਾਨ ਨਸ਼ੰਦਾ ਬੰਦਾ। ਜੋ ਤਿਸ ਸੇਵੇ ਸੋ ਅਬਿਨਾਸੀ, ਨਾ ਤਿਸ ਕਾਲ ਸੰਤਾਈ ਹੇ। ਗੁਰ ਮੈਂ ਆਪ ਰਖਿਆ ਕਰ ਤਾਰੇ, ਗੁਰਮੁਖ ਕੋਟ ਅਸੰਖ ਉਧਾਰੇ। ਸਰਬ ਜੀਆਂ ਜਗ ਜੀਵਨ ਦਾਤਾ, ਨਿਰਭਉ ਮੈਲ ਨ ਕਾਈ ਹੇ। ਸਗਲੇ ਜਾਚੇ ਗੁਰ ਭੰਡਾਰੀ, ਆਪ ਨਿਰੰਜਨ ਲਖ ਅਪਾਰੀ।
ਨਾਨਕ ਸਾਚ ਕਹੇ ਪ੍ਰਭ ਜਾਚੈ, ਮੈਂ ਦੀਜੈ ਸਾਚ ਰਜਾਈ ਹੇ। ਪਰ ਮਹਲਾ ਪਹਿਲਾ। ਸਾਚੇ ਮੇਲੇ ਸ਼ਬਦ ਮਿਲਾਏ, ਜਾਂ ਤਿਸ ਭਾਣਾ ਸਹਿਜ ਸਮਾਏ। ਤ੍ਰਿਭੁਵਨ ਜੋਤ ਧਰੀ ਪਰਮੇਸ਼ਰ, ਅਵਰ ਨ ਦੂਜਾ ਭਾਈ ਹੇ। ਜਿਸ ਕੇ ਚਾਕਰ ਤਿਸ ਕੀ ਸੇਵਾ, ਸ਼ਬਦ ਪਤੀਜੇ ਲਖ ਅਭੇਵਾ। ਭਗਤਾਂ ਕਾ ਗੁਣਕਾਰੀ ਕਰਤਾ, ਬਖਸ਼ ਲੈ ਵਡਿਆਈ ਹੇ। ਦੇਂਦੇ ਤੋਟ ਨ ਆਵੈ ਸਾਚੇ, ਲੈ ਲੈ ਮੁੱਕਰ ਪਾਉਂਦੇ ਕਾਚੇ। ਮੂਲ ਨ ਬੂਝੇ ਸਾਚ ਨ ਰੀਝੈ, ਦੂਜੇ ਭਰਮ ਭੁਲਾਈ ਹੇ। ਗੁਰਮੁਖ ਜਾਗ ਰਹੇ ਦਿਨ ਰਾਤੀ, ਸਾਚੇ ਕੀ ਲਿਵ ਗੁਰਮਤਿ ਜਾਤੀ। ਮਨਮੁਖ ਸੋਏ ਰਹੇ ਸੇ ਲੂਟੇ, ਗੁਰਮੁਖ ਸਾਵਤ ਭਾਈ ਹੇ। ਕੂੜੇ ਆਵੈ ਕੂੜੇ ਜਾਵੈ, ਕੂੜੇ ਰਾਤੀ ਕੂੜ ਕਮਾਵੈ। ਸਦ ਮਿਲੇ ਸੇ ਦਰਗੇ ਪੈਦੇ, ਗੁਰਮੁਖ ਸੁਰਤ ਸਮਾਈ ਹੇ। ਕੂੜ ਮੁੱਠੀ ਠੱਗੀ ਠੱਗ ਵਾੜੀ, ਜਿਉ ਵਾੜੀ ਉਜਾੜੀ ਉਜਾੜੀ। ਨਾਮ ਬਿਨਾ ਕੇ ਸਾਧ ਨ ਲਾਗੈ, ਹਰ ਵਿਸਰੈ ਦੁਖ ਪਾਈ ਹੇ। ਭੋਜਨ ਸਾਚ ਮਿਲੇ ਆਗਾਈ, ਨਾਮ ਰਤਨ ਸਾਚੀ ਵਡਿਆਈ। ਚੀਨੇ ਆਪ ਪਛਾਣੈ ਸੋਈ, ਜੋਤੀ ਜੋਤ ਮਿਲਾਈ ਹੇ। ਨਾਵ ਭੁੱਲੀ ਚੋਟਾ ਖਾਏ, ਬਹੁਤ ਸਿਆਣਪ ਭਰਮ ਨ ਜਾਏ। ਪਚ ਪਚ ਮੋਏ ਚੇਤ ਨ ਚੇਤੈ, ਅਜਗਰ ਭਾਰ ਲਦਾਈ ਹੇ। ਬਿਨ ਬਾਦ ਬਿਰੋਧੇ ਕੋਈ ਨਾਹੀ, ਮੈਂ ਦਿਖਾਲੋ ਤਿਸ ਸਲਾਹੀ। ਮਨ ਤਨ ਅਰਪ ਮਿਲੈ ਜਗ ਜੀਵਨ, ਹਰ ਸਿਉ ਬਣਤ ਬਣਾਈ ਹੇ। ਪ੍ਰਭ ਕੀ ਗਤ ਮਿਤ ਕੋਇ ਨ ਪਾਵੈ, ਜੇ ਕੋ ਵਡਾ ਕਹਾਏ ਵਡਾਈ ਖਾਵੈ। ਸਾਚੇ ਸਾਹਿਬ ਤੋਟ ਨਾ ਦਾਤੀ, ਸਗਲੀ ਤਿਨੇ ਉਪਾਈ ਏ। ਵੱਡੀ ਵਡਿਆਈ ਵੇ ਪਰਵਾਹੇ, ਆਪ ਉਪਾਏ ਦਾਨ ਸਮਾਹੇ। ਆਪ ਦਿਆਲ ਦੂਰ ਨਹੀਂ ਦਾਤਾ, ਮਿਲਿਆ ਸਹਿਜ ਰਜਾਈ ਏ।
ਇਕ ਸੋਗੀ ਇਕ ਰੋਗ ਵਿਆਪੇ, ਜੋ ਕਿਛ ਕਰੇ ਸੋ ਆਪੇ ਆਪੇ। ਭਗਤ ਭਾਉ ਗੁਰ ਕੀ ਮਤ ਪੂਰੀ, ਅਨਹਦ ਸ਼ਬਦ ਲਖਾਈ। ਇਕ ਨਾਂਗੇ ਭੂਖੇ ਪਵੇ ਪਵਾਏ, ਇਕ ਹਠ ਕਰ ਮਰੈ ਨਾ ਕੀਮਤ ਪਾਏ। ਗਤ ਅਵਗਤ ਕੀ ਸਾਰ ਨ ਜਾਣੈ, ਬੂਝੈ ਸ਼ਬਦ ਕਮਾਈ। ਇਕ ਤੀਰਥ ਨਾਵੈ ਅੰਨ ਨ ਖਾਵੈ, ਇਕ ਅਗਨ ਜਲਾਵੈ ਦੇਖ ਪਾਵੈ। ਰਾਮ ਨਾਮ ਬਿਨ ਮੂਤ ਨ ਹੋਈ, ਕਿਤ ਬਿਦ ਪਾਰ ਲੰਘਾਈ ਹੈ। ਗੁਰਮਤਿ ਛੋਡੈ ਉਜੜ ਜਾਈ, ਮਨਮੁਖ ਰਾਮ ਨ ਜਪੈ ਵਾਈ। ਪਚ ਪਚ ਬੂਡੇ ਕੂੜ ਕਮਾਵੈ, ਕੂੜ ਕਾਲ ਬਹਿਰਾਈ। ਹੁਕਮੇ ਆਵੈ ਹੁਕਮੇ ਜਾਵੈ, ਬੂਝੇ ਹੁਕਮ ਸੋ ਸਾਚ ਸਮਾਵੈ। ਨਾਨਕ ਸਾਚ ਮਿਲੇ ਮਨ ਭਾਵੈ, ਗੁਰਮੁਖ ਕਾਰ ਕਮਾਈ। ਮਾਰੂ ਮਹੱਲਾ ਪਹਿਲਾ। ਆਪੇ ਕਰਤਾ ਪੁਰਖ ਵਿਧਾਤਾ, ਅਨ ਆਪੇ ਆਵੋ ਪਾਏ ਪਛਾਤਾ। ਆਪੇ ਸਤਿਗੁਰ ਆਪੇ ਸੇਵਕ, ਆਪੇ ਸ੍ਰੇਸ਼ਟ ਉਪਾਈ। ਆਪੇ ਨੇੜੈ ਨਾਹੀ ਦੂਰੇ, ਪੂਜੇ ਗੁਰਮੁਖ ਸੇ ਜਨ ਪੂਰੇ। ਤਿਨ ਕੀ ਸੰਗਤ ਐਨ ਸਲਾਹ, ਗੁਰ ਸੰਗਤ ਇਹ ਵਡਾਈ ਹੈ। ਜੋ ਜੋ ਸੰਤ ਭਲੇ ਪ੍ਰਭ ਤੇਰੇ, ਹਰ ਗੁਣ ਗਾਵੈ ਰਸਨ ਰਸੇਰੇ। ਉਸਤਤ ਕਰੇ ਪਰ ਹਰ ਦੁਖ ਦਾਲਦ, ਜੇ ਨਾਹੀ ਚਿੰਤ ਪਰਾਈ ਹੈ। ਓਏ ਜਾਗਤ ਰਹਿ ਨ ਸੂਤੇ ਦੀਸੇ, ਸੰਗਤ ਕੁਲ ਤਾਰੇ ਸਾਚ ਪਰੀਸੈ। ਕਲਮਲ ਮੈਲ ਨਾਹੀ ਤੇ ਨਿਰਮਲ, ਓਏ ਰਹੇ ਭਗਤ ਲਿਵ ਲਾਈ ਹੈ। ਬੂਝੋ ਹਰ ਜਨ ਸਤਿਗੁਰ ਬਾਣੀ, ਇਹ ਜੋਬਨ ਸਾਸੈ ਦੇ ਪ੍ਰਾਣੀ। ਆਜ ਕਾਲ ਮਰ ਜਾਈਐ ਪ੍ਰਾਣੀ, ਹਰ ਜਪ ਜਪ ਹਿਰਦੈ ਧਿਆਈ ਹੈ। ਜੁਗ ਜੁਗ ਸੰਤ ਭਲੇ ਹਰ ਤੇਰੇ, ਹਰ ਗੁਣ ਗਾਵਹਿ ਰਸਨ ਰਸੇਰੇ।
ਉਸਤਤ ਕਰੇ ਪਰਹਰ ਦੁਖ ਦਾਲਦ, ਜਿਨ ਨਾਹੀ ਚਿੰਤ ਪਰਾਈ ਹੈ। ਓਏ ਜਾਗਤ ਰਹੇ ਨ ਸੂਤੇ ਦੀਸਹਿ, ਸੰਗਤ ਕੁਲ ਤਾਰੇ ਸਾਚ ਪਰੀਸਹਿ। ਕਲਮਲ ਮੈਲ ਨਾਹੀ ਤੇ ਨਿਰਮਲ, ਓਏ ਰਹੇ ਭਗਤ ਲਿਵ ਲਾਈ ਹੈ। ਬੂਝੋ ਹਰ ਜਨ ਸਤਿਗੁਰ ਬਾਣੀ, ਇਹ ਜੋਬਨ ਸਾਸ ਦੇ ਪ੍ਰਾਣੀ। ਆਜ ਕਾਲ ਮਰ ਜਾਈਐ ਪ੍ਰਾਣੀ, ਹਰ ਜਬ ਜਬ ਹਿਰਦੈ ਧਿਆਈ ਹੈ। ਛੋਡੋ ਪ੍ਰਾਣੀ ਕੂੜ ਕਬਾੜਾ, ਕੂੜ ਮਾਰੇ ਕਾਲ ਉਛਾੜਾ। ਸਾਧ ਕੂੜ ਪਚੇ ਮਨ ਹਉਮੈ, ਦੋ ਮਾਰਗ ਪਚੇ ਪਚਾਈ ਏ। ਛੋਡੋ।
ਛੋਡਿਓ ਨਿੰਦਾ ਤਾਤ ਪਰਾਈ, ਪੜ ਸਾਤ ਨ ਆਈ, ਸਾਤ ਨ ਆਈ।
8 ਵਜੇ ਆਉਣਾ।
ਰਾਮ ਸਿਪਾਹੀ ਛੋਡੋ ਕੰਮ ਬਰਿਆਈ, ਹਉਮੈ ਤਨ ਛੋਡੋ ਨਿੰਦ ਪਾਈ, ਹਰ ਦਰਸ਼ਨ ਪ੍ਰਭੂ ਇਉ ਪ੍ਰਿਯ ਆਈ। ਆਗੇ ਬਿਮਲ ਨਦੀ ਬਿਖ ਅਗਨ ਬਿਖ ਝੇਲਾ, ਤਿਥੇ ਅਵਰ ਨ ਕੋਈ ਜੀਉ ਅਕੇਲਾ। ਪੜ ਪੜ ਅਗਨ ਸਾਗਰ ਦੇ ਲਹਿਰੀ, ਪੜ ਦਜੇ ਮਨ ਮੁਖਤਾਈ। ਗੁਰ ਪਹਿ ਮੁਗਦਾਨ ਦੇ ਭਾਣੇ, ਜਿਨ ਪਾਇਆ ਸੋਈ ਬਿਦ ਜਾਣੈ, ਜਿਨ ਪਾਇਆ ਤਿਨ ਪੁੱਛੋ ਭਾਈ ਸੁਖ ਸਤ ਗੁਰ ਸੇਵ ਕਮਾਈ ਹੀ। ਗੁਰ ਉਰਜ ਮਰਹਿ ਬੇਕਾਰਾ, ਜਮ ਸਿਰ ਮਾਰੇ ਕਰੇ ਖੁਆਰਾ। ਬਾਧੇ ਮੁਕਤ ਨਾਹੀ ਨਰ ਨਿੰਦਕ, ਡੂਬੇ ਨਿੰਦ ਪਰਾਈ ਹੈ। ਬੋਲੋ ਸਾਜ ਪਛਾਣੋ ਅੰਦਰ, ਦੂਰ ਨਾਹੀ ਦੇਖੋ ਕਰ ਨੰਦਰ। ਬਿਗਨ ਨਾਹੀ ਗੁਰਮੁਖ ਤਰ ਤਾਰੀ, ਓਮ ਭਵਜਲ ਪਾਰ ਲੰਘਾਈ ਹੈ। ਦੇਹੀ ਅੰਦਰ ਨਾਮ ਨਿਵਾਸੀ, ਆਪੇ ਕਰਤਾ ਹੈ ਅਬਿਨਾਸੀ। ਨਾ ਜੀਉ ਮਰੇ ਨਾ ਮਾਰਿਆ ਜਾਈ, ਕਰ ਦੇਖੇ ਸ਼ਬਦ ਰਜਾਈ ਹੈ। ਉਹ ਨਿਰਮਲ ਹੈ ਨਾਹੀ ਅੰਧਿਆਰਾ, ਉਹ ਆਪੇ ਤਖਤ ਬਹਿ ਸਚਿਆਰਾ। ਸਾਕਤ ਕੂੜੇ ਬੰਦ ਭਵਾਈ, ਮਰ ਜਨਮੈ ਆਈ ਜਾਈ ਹੈ, ਜਨਮਹਿ ਆਈ ਜਾਈ ਹੈ। ਗੁਰ ਕੇ ਸੇਵਕ ਸਤਿਗੁਰ ਪਿਆਰੇ, ਉਹੀ ਬੈਸੇ ਤਖਤ ਸੋ ਸ਼ਬਦ ਵਿਚਾਰੇ। ਤਤ ਲਹਿ ਅੰਤਰਗਤ ਜਾਣੇ, ਸਤਸੰਗ ਸਾਜ ਵਡਾਈ। ਆਪ ਤਰੇ ਜਨ ਪਿਤਰਾ ਤਾਰੀ, ਸੰਗਤ ਮੁਕਤ ਸੋ ਆਪਾਰ ਉਤਾਰੀ। ਨਾਨਕ ਤਿਸ ਕਾ ਲਾਲਾ ਗੋਲਾ, ਜਿਨ ਗੁਰਮੁਖ ਹਰ ਲਿਵ ਲਾਈ। ਮਾਰੂ ਮਹੱਲਾ ਪਹਿਲਾ। ਕੇਤੇ ਜੁਗ ਵਰਤੀ ਗੁਬਾਰੈ, ਤਾੜੀ ਲਾਈ ਅਪਰ ਅਪਾਰੈ। ਧੁੰਦੂਕਾਰ ਨਿਰਾਲਮ ਬੈਠਾ, ਨਾ ਤਦ ਧੰਦ ਪਸਾਰਾ ਹੈ। ਜੁਗ ਛਤੀ ਤਿਨੈ ਵਰਤਾਈ, ਜਿਉ ਤਿਸ ਭਾਣਾ ਤਿਵੇ ਚਲਾਏ। ਤਿਸੇ ਸਰੀਕ ਨ ਦੀਸੈ ਕੋਈ, ਆਪੇ ਅਪਰ ਅਪਾਰਾ ਹੈ। ਗੁਪਤੈ ਬੂਝੋ ਜਗ ਚੁਤ ਆਰੇ, ਘੜ ਘੜ ਵਰਤੇ ਉਦਰ ਮਝਾਰੇ। ਜੋ ਜੁਗ ਏਕਾ ਏਕੀ ਵਰਤੇ, ਕੋਈ ਬੂਝੇ ਗੁਰ ਵਿਚਾਰਾ ਹੈ। ਬਿੰਦ ਰਗਤ ਮਿਲ ਪਿੰਡ ਸਰੀਆ, ਪਉਣ ਪਾਣੀ ਅਗਨੀ ਮਿਲ ਜੀਆ। ਆਪੇ ਚੋਜ ਕਰੇ ਰੰਗ ਮਹਿਲੀ, ਹੋਰ ਮਾਇਆ ਮੋਹ ਪਸਾਰਾ ਹੈ। ਗਰਭ ਕੁੰਡਲ ਮੈਂ ਉਰਦ ਧਿਆਨੀ, ਆਪੇ ਜਾਣੇ ਅੰਤਰ ਜਾਮੀ। ਸਾਸ ਸਾਸ ਸਚ ਨਾਮ ਸਮਾਲੇ, ਅੰਤਰ ਉਦਰ ਮਝਾਰਾ ਹੈ। ਚਾਰ ਪਦਾਰਥ ਲੈ ਜਗ ਆਇਆ, ਸਿਵ ਸਖਤੀ ਘਰ ਵਾਸਾ ਪਾਇਆ। ਏਕ ਵਿਸਾਰੇ ਤਾਂ ਪਿਣਹਾਰੇ, ਅੰਧਲੇ ਨਾਮ ਵਿਸਾਰਾ ਹੈ। ਬਾਲਕ ਮਰੈ ਬਾਲਕ ਕੀ ਲੀਲਾ, ਕਹਿ ਕਹਿ ਰੋਵੈ ਬਾਲ ਰੰਗੀਲਾ। ਜਿਸ ਕਾ ਸਾਸ ਤਿਨ ਹੀ ਲੀਆ, ਭੂਲਾ ਰੋਵਣ ਹਾਰਾ। ਪਰ ਜੋਵਣ ਮਰ ਜਾਏ ਕੇ ਕੀਜੈ, ਮੇਰਾ ਮੇਰਾ ਕਾਰੋ ਵੀਜੈ। ਮਾਇਆ ਕਾਰਨ ਰੋਈ ਵਿਗੂਚੈ, ਤ੍ਰਿਗ ਜੀਵਨ ਸੰਸਾਰਾ। ਕਾਲੀ ਹੂੰ ਫੁਨ ਤੌਲੇ ਆਏ, ਵਿਣ ਨਾਵੀ ਗਤ ਗਿਆ ਗਵਾਏ। ਦੁਰਮਤ ਅੰਧਲਾ ਬਿਨਸ ਬਿਨਾਸੀ, ਮੁਠੀ ਰੋਈ ਪੁਕਾਰਾ ਹੈ। ਆਪ ਵਿਚਾਰ ਨ ਰੋਵੇ ਕੋਈ, ਸਤਿਗੁਰ ਮਿਲੇ ਤਾਂ ਸੋਝੀ ਹੋਈ। ਬਿਨ ਗੁਰ ਬਜਰ ਕਪਾਟ ਨ ਖੂਲੀ, ਸ਼ਬਦ ਮਿਲੇ ਨਿਸਤਾਰਾ ਹੀ। ਬਿਰਧ ਭਇਆ ਤਨ ਛੀਜੈ ਦੇਹੀ, RAM ਨ ਜਪਈ। ਅੰਤ ਸਨੇਹੀ ਨਾਮ ਵਿਸਾਰ ਚੱਲੇ ਮੋਹਿ ਕਾਲੇ, ਦਰਗੇ ਝੂਠ ਖੁਆਰਾ ਹੀ। ਨਾਮ ਵਿਸਾਰ ਚੱਲੇ ਕੂੜਿਆਰੋ, ਆਵ ਜਦ ਪੜੇ ਸਿਰ ਛਾਰੋ। ਸਹੁਰੜੇ ਵਾ ਘਰ ਵਾਸ ਨ ਪਾਈ, ਪੀਅੜੇ ਸਿਰ ਮਾਰਾ ਹੈ। ਖਾਜੇ ਪੈਜੇ ਰਲੀ ਕਰੀਜੇ, ਬਿਨਾ ਭਗਤੀ ਬਾਦ ਮਰੀਜੇ। ਸਾਰ ਆਪ ਸਰ ਕੀ ਸਾਰ ਨ ਜਾਣੇ, ਜਮ ਮਾਰੀ ਕਿਆ ਵਿਚਾਰਾ ਹੈ।
ਪ੍ਰਵਿਰਤੀ ਨਿਰਵਿਰਤ ਪਛਾਣੇ, ਗੁਰ ਕੈ ਸੰਗ ਸ਼ਬਦ ਘਰ ਜਾਣੇ। ਕਿਸ ਹੀ ਮੰਦਾ ਆਖ ਨ ਚੱਲੇ, ਤਿਸ ਖਰਾ ਸਚਿਆਰਾ ਹੈ। ਸੱਚ ਖਰਾ ਸਚਿਆਰਾ ਹੀ। ਸੱਚ ਬਿਨਾ ਦਰ ਸਿਝੈ ਨ ਕੋਈ, ਸਾਚ ਸ਼ਬਦ ਪੈਜੇ ਪਤ ਹੋਈ। ਆਪੇ ਬਖਸ਼ ਲੈ ਤਿਸ ਭਾਵੀ, ਹਉਮੈ ਗਰਭ ਨਿਵਾਰਾ ਏ। ਗੁਰ ਕਿਰਪਾ ਤੇ ਹੁਕਮ ਪਛਾਣੇ, ਜੁਗੇ ਜੁਗੰਤਰ ਕੀ ਬਿਧ ਜਾਣੇ। ਨਾਨਕ ਨਾਮ ਜਪੋ ਤਰ ਤਾਰੀ, ਸਚ ਤਾਰੇ ਤਾਰਨ ਹਾਰਾ ਏ। ਮਾਰੂ ਮਹੱਲਾ ਪਹਿਲਾ। ਹਰ ਸਾ ਮੀਤ ਨਾਹੀ ਮੈਂ ਕੋਈ, ਜਿਨ ਤਨ ਮਨ ਦੀਆ ਸੁਰਤ ਸਮੋਈ। ਸਰਬ ਜੀਆ ਪ੍ਰਿਤਪਾਲ ਸਮਾਲੀ, ਸੋ ਅੰਤਰਦਾਨਾ ਵੀ ਨਾਹੀ। ਗੁਰ ਸਰਵਰ ਹਮ ਹੰਸ ਪਿਆਰੇ, ਸਾਗਰ ਮਹਿ ਰਤਨ ਲਾਲ ਬਹੁ ਸਾਰੇ। ਮੋਤੀ ਮਾਨਕ ਹੀਰਾ ਹਰ ਜਸ ਗਾਵਤ, ਮਨ ਤਨ ਭੀ ਨਾਹੀ। ਹਰਿ ਅਗਮ ਅਗਾਹੁ ਅਗਾਧ ਨਿਰਾਲਾ, ਹਰਿ ਅੰਤ ਨ ਪਾਈਐ ਗੁਰ ਗੋਪਾਲਾ। ਸਤਿਗੁਰ ਮਤ ਤਾਰੇ ਤਾਰਨ ਹਾਰਾ, ਮੇਲ ਲੈ ਰੰਗ ਲੀਨਾ ਹੈ। ਸਤਿਗੁਰ ਬਾਝੋਂ ਮੁਕਤ ਕਨੇਹੀ, ਉਹ ਆਦਿ ਜੁਗਾਦਿ ਰਾਮ ਸਨੇਹੀ। ਦਰਗਹਿ ਮੁਕਤ ਕਰੇ ਕਰ ਕਿਰਪਾ, ਬਖਸ਼ੀ ਅਵਗੁਣ ਕੀ ਨਾਹੀ। ਸਤਿਗੁਰ ਦਾਤਾ ਮੁਕਤ ਕਰਾਏ, ਸਭ ਰੋਗ ਗਵਾਈ ਅੰਮ੍ਰਿਤ ਰਸ ਪਾਏ। ਜਮ ਜਗਾਤ ਨਹੀਂ ਕਰ ਲਾਗੈ, ਨਾਹੀ ਕਰ ਲਾਗੈ। ਜਿਸ ਅਗਨ ਬੁਝੀ ਠਾਰ ਸੀ ਨਾਹੀ। ਕਾਇਆ ਹੰਸ ਪ੍ਰੀਤ ਬਹੁ ਧਾਰੀ, ਓ ਜੋਗੀ ਪੁਰਖੋ ਸੁੰਦਰ ਨਾਰੀ। ਅਨਸ ਭੋਗੀ ਚੋਜ ਬਿਨੋਦੀ, ਉਠ।